ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈਗੀ, ਅਰਦਾਸ ਸ਼੍ਰੋਮਣੀ ਅਕਾਲੀ ਦਲ ਯੂਕੇ ਵੱਲੋਂ ਬੋਲ ਰਿਹਾ ਹੈਗਾ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਸਾਡੇ ਲਈ ਇਹ ਤੋਂ ਬੜੀ ਸਾਡੇ ਕੋਲ ਕੁਝ ਵੀ ਰਹਿਨੁਮਾਈ ਕਰਨ ਵਾਲਾ ਸਾਡਾ ਗੁਰੂ ਗ੍ਰੰਥ ਸਾਹਿਬ ਸਾਡਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਹੁਰਮਤੀ ਇਹਨਾਂ ਨੇ ਇੰਨੀ ਕਰਾਈ ਹੈਗੀ ਆ। 2015 ਦੇ ਵਿੱਚ ਸਰਸੇ ਵਾਲਿਆਂ ਚੈਲੰਜ ਕਰਕੇ ਵੀ ਤੁਹਾਡਾ ਗੁਰੂ ਅਸੀਂ ਚੱਕ ਲਿਆ ਬੁਰਜ ਜਵਾਹਰ ਵਾਲੇ ਤੋਂ, ਪੇ ਹੋਵੇ ਚੀਫ ਮਿਨਿਸਟਰ ਤੇ ਪੁੱਤ ਹੋਵੇ ਡਿਪਟੀ ਹੋਮ ਸੈਕਟਰੀ ਹੋਵੇ। ਔਰ ਮੈਂ ਇਹ ਕਹਾਂਗਾ ਵੀ ਇਹਨਾਂ ਦੀਆਂ ਇੰਸਟਰਕਸ਼ਨਾਂ ਦੇ ਹਿਸਾਬ ਨਾਲ ਉਹ ਸਰਸੇ ਵਾਲੇ ਚੱਲਦੇ ਸੀਗੇ। ਤੁਹਾਡਾ ਗੁਰੂ ਚੱਕ ਲਿਆ, ਤੁਹਾਡੇ 'ਚ ਹਿੰਮਤ ਆ, ਲੱਭ ਲਓ। ਉਸ ਵੇਲੇ ਦੋ ਨੌਜਵਾਨ ਨਕਾਰੇ ਕਰ ਦਿੱਤੇ ਕੁੱਟ-ਕੁੱਟ ਕੇ ਉੱਥੇ ਇਹਨਾਂ ਨੇ, ਜਾਣੀ ਉਹਨਾਂ ਨੂੰ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਲੇਕਿਨ ਜਿਨ੍ਹਾਂ ਤੋਂ ਕਰਾਇਆ ਇਹਨਾਂ ਨੇ ਉਹਨਾਂ ਨੂੰ ਕੁਛ ਨਹੀਂ ਕਿਹਾ। ਔਰ ਉਸ ਤੋਂ ਬਾਅਦ ਉਹਨਾਂ ਨੇ ਇਸ਼ਤਿਹਾਰ ਲਾ ਕੇ ਕਿਹਾ ਵੀ ਅਸੀਂ ਪੱਤਰ ਖਿਲਾਰਨੇ ਆ, ਖਿਲਾਰੇ, ਇਹਨਾਂ ਨੇ ਫੇਰ ਨਹੀਂ ਕੁਛ ਕੀਤਾ। ਸੋ ਇਸ ਲਈ ਇਦੋਂ ਬੜਾ ਸਾਡੇ ਲਈ ਕੁਝ ਵੀ ਨਹੀਂ ਹੈਗਾ। ਗੁਰੂ ਸਾਹਿਬ ਤੋਂ ਵੱਡੀ ਸਾਡੇ ਕੋਲ ਕੁਝ ਨਹੀਂ ਹੈਗੀ। ਜਿਹੜੀ ਸਾਡੇ ਇੰਡੀਵਿਜੂਅਲ ਜਾਂ ਕਿਸੇ ਨੂੰ ਕੁਝ ਵੀ ਹੁੰਦਾ ਉਹ ਵੱਖਰੀ ਗੱਲ ਹੈ, ਜਾਂ ਗੁਰੂ ਦੀ ਸਾਡੇ ਪੱਤਰੇ ਰੋਲ ਦਿੱਤੇ, ਗੁਰੂ ਦੀ ਇੰਨੀ ਬੇਇੱਜ਼ਤੀ ਉਹਨੂੰ ਕਰਕੇ ਇੰਨੀ ਕਰਾਈ ਕਹਿ ਕੇ, ਇਹ ਬਿਲਕੁਲ ਬਖਸ਼ੇ ਨਹੀਂ ਜਾਣੇ ਚਾਹੀਦੇ। ਇਹ ਬਾਦਲ ਜਿਹੜਾ ਹੈਗਾ, ਇਸ ਬਾਦਲ ਨੇ ਇੱਕ ਸਮੇਂ ਦੀ ਗੱਲ ਆ ਵੀ ਇਹ ਤੋਂ ਪਹਿਲੀ ਟਰਮ ਜਿਹਾ ਸੀਗਾ ਇਹ, ਉਸ ਵੇਲੇ ਇਹ ਕੋਈ ਬਾਣੀ ਬਾਰੇ ਕੁਝ ਕਹਿਣ ਵਾਸਤੇ ਗਿਆ ਸੀ। ਇਹਨੂੰ ਉਸ ਵੇਲੇ ਜਵਾਬ ਦਿੱਤਾ ਸੀਗਾ, ਮੈਨੂੰ ਬਾਣੀ ਬਾਰੇ ਕੋਈ ਨਹੀਂ ਪਤਾ, ਮੈਂ ਨਹੀਂ ਮੰਨਦਾ ਉਹਦਾ ਬਾਣੀ ਨੂੰ, ਤੁਸੀਂ ਆਪੇ ਜਥੇਦਾਰਾਂ ਕੋਲ ਜਾਓ। ਜਥੇਦਾਰ ਅਕਾਲ ਤਖਤ ਇਹਨਾਂ ਦੋਨਾਂ ਨੇ ਇਸ ਵੇਲੇ ਮਾੜਾ ਮੋਟਾ ਸਟੈਪ ਲਿਆ ਹੈਗਾ ਜਿੰਨੇ ਜੋਗੇ ਹੈਗੇ ਆ ਉਹ। ਪਰ ਅੱਜ ਆਪਾਂ ਇੰਗਲੈਂਡ ਤੋਂ ਉਹਨਾਂ ਦੇ ਪਿੱਛੇ ਇਸ ਤਰ੍ਹਾਂ ਖੜ੍ਹ ਜਾਈਏ, ਡਟ ਕੇ ਖੜ੍ਹ ਜਾਈਏ ਵੀ ਤੁਸੀਂ ਇਹਨਾਂ ਨੂੰ, ਕਿਉਂਕਿ ਲੋਕੀ ਇਹ ਵੀ ਕਹਿੰਦੇ ਆ ਵੀ ਉਹਨਾਂ ਦੇ ਬਣਾਏ ਹੋ ਆ, ਉਹਨਾਂ ਨੇ ਗਊ ਦੀ ਮਿੱਟੀ ਝਾੜਤੀ ਹੈਗੀ ਆ। ਪਰ ਇਹ ਜਿਹੜੀ ਚੀਜ਼ ਹੈਗੀ ਆ, ਅੱਜ ਉਹਨੂੰ ਕੁਝ ਜਿੰਨਾ ਕਰਕੇ ਦਿਖਾ ਲਿਆ ਉਹ ਇੰਨਾ ਇਨਫ ਨਹੀਂ ਹੈਗਾ। ਪਰ ਜਿੱਥੇ ਇੰਨੀ ਬੇਹੁਰਮਤੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਆ, ਉਹ ਉਸ ਦਿਨ ਜਥੇਦਾਰ ਨੇ ਪਤਾ ਨਹੀਂ ਕਿਉਂ ਨਹੀਂ ਉਸ ਚੀਜ਼ ਨੂੰ ਵਿੱਚ ਇਹਨਾਂ ਦੇ ਲਿਆ। ਉਹ ਸਭ ਤੋਂ ਵੱਡਾ ਪੁਆਇੰਟ ਸੀਗਾ। ਉਸ ਪੁਆਇੰਟ ਦੇ ਉੱਤੇ ਇਹ ਬੰਦੇ ਕਦੇ ਬਖਸ਼ੇ ਨਹੀਂ ਜਾਣੇ ਚਾਹੀਦੇ। ਸੋ ਇਹਨਾਂ ਦੇ ਉੱਤੇ ਜੋ ਵੀ ਸਾਡੇ ਕੋਲ ਜਿੰਨੀ ਵੀ ਸਾਡੇ ਚੋਂ ਹੋਵੇ, ਤਾਂ ਬਾਹਰ ਕੋਈ ਇਹਨਾਂ ਦਾ ਬੰਦਾ ਆਉਂਦਾ, ਕਿਸੇ ਗੁਰੂ ਘਰ 'ਚ ਨਹੀਂ ਵੜਨ ਦੇ, ਇਹਨਾਂ ਦਾ ਕੋਈ ਸਪੋਰਟਰ ਆਉਂਦਾ, ਕੋਈ ਕਿਸੇ ਨੂੰ ਗੁਰੂ ਘਰ ਨਹੀਂ ਵੜਨ ਦੇਣਾ ਚਾਹੀਦਾ। ਔਰ ਕਿਉਂਕਿ ਇਹ ਬੰਦੇ ਬਖਸ਼ਣ ਯੋਗ ਨਹੀਂ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।